ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅਸੀਂ ਵੀ ਬਹੁਤ ਵਧੀਆ। ਤੇ ਅੱਜ ਅਸੀਂ ਆਪਣੇ ਸਾਰੇ ਭੈਣ ਭਰਾਵਾਂ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਸੀ।
ਬੜੇ ਦਿਨ ਹੋ ਗਏ ਸੀ।
ਹਾਂਜੀ।
ਕਹਿਣ ਡੇ ਵੀ ਅੱਜ ਕਰਦੇ ਆਂ, ਕੱਲ੍ਹ ਕਰਦੇ ਆਂ, ਟਾਈਮ ਨਹੀਂ ਲੱਗਣ ਡਿਆ।
ਤੇ ਗੱਲ ਕਰਨੀ ਬਣਦੀ ਵੀ ਆ, ਕਿਉਂਕਿ ਤੁਸੀਂ ਸਾਡੀ ਸਾਰੀ ਫੈਮਿਲੀ ਜੇ, ਤੁਹਾਡੀ ਸਲਾਹ ਦੇ ਨਾਲ ਹੀ ਅਸੀਂ ਸਾਰੇ ਕੰਮ ਕਰਨੇ ਆ। ਤੇ ਗੱਲ ਤੁਹਾਡੇ ਨਾਲ ਇਹ ਕਰਨੀ ਸੀ ਵੀ ਅਸੀਂ ਨਾ ਰੱਖੜੀ ਦੀ ਵੀਡੀਓ ਬਣਾਈ ਸੀ, ਰੱਖੜੀ ਬੰਨ੍ਹਣ ਆਈ ਭੈਣ ਨੂੰ ਕੀਤਾ ਜਲੀਲ। ਸੋਚੇ ਤਾਂ ਅਸੀਂ ਇੱਕ ਦੋ ਪਾਰਟ ਹੀ ਵੀ ਇੱਕ ਦੋ ਪਾਰਟ ਰੱਖੜੀ ਦੇ ਬਣਾ ਲਾਂਗੇ, ਪਰ ਉਹ ਕਰਦਿਆਂ ਕਰਾਉਂਦਿਆਂ ਕੋਈ ਅੱਠ ਕੁ ਪਾਰਟਾਂ ਲਾਗੇ ਚੱਲ ਗਏ। ਅੱਠ ਕੇ ਨੌ, ਕਿਉਂਕਿ ਅੱਠ ਕੇ ਨੌ ਬਣ ਗਏ, ਨੌ।
ਨੌ ਪਾਰਟ ਬਣ ਗਏ।
ਨੌ ਪਾਰਟ ਬਣ ਗਏ। ਹੁਣ ਅੱਜ ਅਸੀਂ ਉਹ ਵੀਡੀਓ the and ਕਰਤਾ ਵਾ।
ਮਤਲਬ ਜਿਹੜਾ ਕੱਲ੍ਹ ਤੁਹਾਨੂੰ ਪਾਰਟ ਮਤਲਬ ਜਿਹੜਾ ਵੇਖਣ ਨੂੰ ਮਿਲੂਗਾ, ਉਹ ਐਂਡ ਆ।
ਲਾਸਟ ਪਾਰਟ ਹੋਊਗਾ। ਤੇ ਉਹ ਤੋਂ ਬਾਅਦ ਅਸੀਂ ਅੱਗੇ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਅਸੀਂ ਆਪਣੇ ਵੱਲੋਂ ਤਾਂ ਬਹੁਤ ਵਧੀਆ ਤਰੀਕੇ ਨਾਲ ਸੋਚੀ ਆ, ਜਿਹੜੀ ਲੈ ਕੇ ਆਵਾਂਗੇ।
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਵੀਡੀਓ ਲੈ ਕੇ ਆਈਏ ਤੇ ਜਿਹੜੀ
ਤੁਸੀਂ ਵੀ ਸਾਰੇ ਭੈਣ ਭਰਾ ਸਾਨੂੰ ਦੱਸਿਓ, ਸੁਝਾਅ ਦਿਓ ਵੀ ਇਸ ਟੌਪਿਕ ਤੇ ਵੀਡੀਓ ਬਣਾਓ। ਕਮੈਂਟਾਂ ਰਾਹੀਂ ਸਾਨੂੰ ਦੱਸਿਓ, ਅਸੀਂ ਜ਼ਰੂਰ ਜਿਹੜੇ ਤੇ ਵੀ ਤੁਸੀਂ ਕਹੋਗੇ ਉਹ ਤੇ ਵੀ ਬਣਾਵਾਂਗੇ। ਤੇ ਅਸੀਂ ਹੋਰ ਤੁਹਾਡੇ ਨਾਲ ਗੱਲਬਾਤ ਕਰਨੀ ਵੀ ਅਸੀਂ ਵਿੱਚ ਨਵੇਂ ਕਰੈਕਟਰ ਵੀ ਲਏ ਆ ਆਪਣੀ ਵੀਡੀਓ ਦੇ ਵਿੱਚ, ਹਨਾ, ਨਵੇਂ ਕਰੈਕਟਰ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ। ਚਲੋ ਅਸੀਂ ਜਿੰਨੇ ਜਾਣੇ ਹੈ ਵਾਂ, ਅਸੀਂ ਤੇ ਹੈ ਹੀ ਆ ਪਹਿਲਾਂ ਜਿੰਨੇ ਕੰਮ ਕਰਨ ਡਏ ਆ। ਤੇ ਅਸੀਂ ਸੋਚਿਆ ਵੀ ਚਲੋ ਇੱਕ ਦੋ ਵਿੱਚ ਕਰੈਕਟਰ ਹੋਰ ਲਈਏ, ਕਿਉਂਕਿ ਫਿਰ ਵੀਡੀਓ ਉਸ ਤਰੀਕੇ ਦੀ ਸੀਗੀ। ਤੇ ਤੁਸੀਂ ਸਾਰੇ ਭੈਣ ਭਰਾ ਸਾਨੂੰ ਉਸ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਓ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਮਿਹਨਤ ਦੇ ਨਾਲ ਉਹ ਵੀਡੀਓ ਬਣਾਵਾਂਗੇ, ਆਪਣਾ ਮਨ ਲਾ ਕੇ।
ਨਹੀਂ, ਭੈਣ ਭਰਾਵਾਂ ਨੇ ਰੱਖੜੀ ਵਾਲੀ ਨੂੰ ਵੀ ਬਹੁਤ ਪਿਆਰ ਦਿੱਤਾ ਵਾ।
ਹਾਂਜੀ।
ਹੱਦੋਂ ਵੱਧ ਪਿਆਰ ਦਿੱਤਾ ਵਾ, ਤੇ ਬਸ ਏਦਾਂ ਤੁਸੀਂ ਦਿੰਦੇ ਰਹੋ। ਤੇ
ਇਹਨਾਂ ਭੈਣ ਭਰਾਵਾਂ ਦੇ ਪਿਆਰ ਦੇ ਨਾਲ ਹੀ ਆ ਉਤਸ਼ਾਹ ਜਿਹਾ ਮਿਲਦਾ ਤੇ ਫੇਰ ਹੀ ਅੱਗੇ ਵੀਡੀਓ ਬਣਾਈ ਦੀ। ਹਾਂ। ਤੇ ਹੁਣ ਵੀ ਅਸੀਂ ਕਿਹਾ ਵੀ ਆਪਣੇ ਭੈਣ ਭਰਾਵਾਂ ਨਾਲ ਦੱਸੀਏ ਕਿ ਸਲਾਹ ਕਰੀਏ ਵੀ ਕਿੱਦਾਂ ਦੀ ਵੀਡੀਓ ਲੈ ਕੇ ਆਈਏ। ਤੇ ਓਦਾਂ ਜਿਹੜੀ ਅਸੀਂ ਵੀ ਸੋਚੀ ਆ, ਉਹ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਸੋਚੀ ਆ। ਚਲੋ, ਆਸ ਕਰਨੇ ਆ ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਜਿਹੜੀ ਅਸੀਂ ਵੀਡੀਓ ਸ਼ੁਰੂ ਕਰਨੀ ਆ, ਪਸੰਦ ਆਵੇ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਵੀ ਕਰਿਓ। ਕਮੈਂਟ ਕਰਕੇ ਸਾਨੂੰ ਦੱਸਿਓ ਵੀ ਇੱਥੇ ਤੁਹਾਡੀ ਗਲਤੀ ਆ। ਜਿੱਥੇ ਸਾਡੀ ਗਲਤੀ ਹੋਊਗੀ, ਅਸੀਂ ਆਪਣੀ ਗਲਤੀ ਜਿਹੜੀ ਜ਼ਰੂਰ ਹੀ ਸੁਧਾਰਾਂਗੇ।
ਬਾਕੀ ਕਮੈਂਟ ਕਰਕੇ ਤੁਸੀਂ ਇਹ ਵੀ ਦੱਸਿਓ ਸਾਨੂੰ ਵੀ ਅਸੀਂ ਕਿਹੜੇ ਟੌਪਿਕ ਤੇ ਬਣਾਈਏ ਤੇ ਕਿਹੜੀ ਬਣਾਈਏ। ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ।
ਹਾਂ, ਬਾਕੀ ਤੁਸੀਂ ਕਹਿ ਦਿੰਦੇ ਜੇ ਵੀ ਮੇਰੇ ਵੱਲੋਂ ਵੀ ਇਹ ਜ਼ਿਆਦਾ ਵੀ ਬੋਲਦੇ ਆ ਤੇ ਇਹਨਾਂ ਵੱਲੋਂ ਵੀ ਇਹ ਘੱਟ ਬੋਲਦੇ ਆ। ਇਹ ਗੱਲ ਨਹੀਂ ਗੀ, ਵੀਡੀਓ ਦੇ ਵਿੱਚ ਹੁਣ ਜਿੱਦਾਂ ਦਾ ਰੋਲ ਹੋਵੇ, ਸਾਨੂੰ ਉਦਾਂ ਦਾ ਹੀ ਕਰਨਾ ਪੈਂਦਾ ਵਾ। ਤੁਸੀਂ ਵੇਖਦੇ ਜੇ ਕਿ ਜੇ ਮੈਂ ਨੱਤ ਟੀਵੀ ਅਨਮੋਲ ਤੇ ਕੰਮ ਕਰਦੀ ਆ, ਮੈਨੂੰ ਉਹਦੇ ਵਿੱਚ ਵੀ ਕਰੈਕਟਰ ਉਦਾਂ ਦੇ ਹੀ ਉਹਨਾਂ ਨੇ ਦਿੱਤੇ ਆ। ਪਰ ਜੇ ਮੈਂ ਉਦਾਂ ਦੇ ਕਰੈਕਟਰ ਜਿੱਦਾਂ ਦਾ ਮੈਨੂੰ ਦਿੱਤਾ ਵਾ, ਮੈਂ ਪਲੇ ਨਾ ਕਰੂੰਗੀ, ਬਾਰ-ਬਾਰ ਮੈਨੂੰ ਟੇਕ ਲੈਣੇ ਪੈਣਗੇ, ਜਾਂ ਫਿਰ ਵੀ ਨਹੀਂ ਉਹ ਗੱਲ ਨਹੀਂ ਬਣਦੀ ਵੀਡੀਓ ਦੇ ਵਿੱਚ। ਜਿਹੜਾ ਵੀ ਮੈਨੂੰ ਵੀ ਰੋਲ ਮਿਲਦਾ ਵਾ, ਮੈਂ ਆਪਣੇ ਤਨੋਂ ਮਨੋਂ ਹੋ ਕੇ ਉਹਨੂੰ ਨਿਭਾਉਂਦੀ ਆ।
ਕਿਉਂਕਿ ਵੀਡੀਓ ਵੇਖਣ ਵਾਲੇ ਨੂੰ ਵੀ ਮਜ਼ਾ ਆਵੇ। ਪਰ ਹਾਂ, ਮੇਰੇ ਭੈਣ ਭਰਾ ਗਲਤ ਬੋਲਦੇ ਵੀ ਆ, ਪਰ ਇਹਦੇ ਵਿੱਚ ਕਸੂਰ ਸਾਡਾ ਨਹੀਂਗਾ। ਸਾਨੂੰ
ਉਹ ਜਿੱਦਾਂ ਦਾ ਕਰੈਕਟਰ ਮਿਲਦਾ ਫਿਰ ਸਾਨੂੰ ਕਰਨਾ ਪੈਂਦਾ।
ਹਾਂ, ਇਹਨਾਂ ਨੂੰ ਹੁਣ ਦਿੰਦੇ ਆ ਵੀ ਭਾਜੀ ਤੁਸੀਂ ਕੁਝ ਕਹਿਣਾ ਨਹੀਂਗਾ, ਭੈਣ ਜੀ ਨੂੰ ਆਹ ਰੋਲ ਦੇਣਾ, ਫਿਰ ਇਹਨਾਂ ਨੂੰ ਉਦਾਂ ਦਾ ਹੀ ਹੋਣਾ ਪੈਂਦਾ ਵਾ। ਹੁਣ ਰੱਖੜੀ ਵਾਲੀ ਵੀਡੀਓ ਦੇ ਵਿੱਚ ਐਂਡ ਦੇ ਵਿੱਚ ਆਣ ਕੇ ਹੀ ਇਹਨਾਂ ਨੂੰ ਰੋਲ ਉਦਾਂ ਦਾ ਦਿੱਤਾ ਵੀ ਤੁਸੀਂ ਮੇਰੇ ਤੇ ਹੱਥ ਚੁੱਕੋ, ਇਦਾਂ ਕਰੋ, ਤੇ ਉਹਦੇ ਵਿੱਚ ਭੈਣ ਭਰਾਵਾਂ ਨੇ ਸਾਰਿਆਂ ਨੇ ਇਹਨਾਂ ਨੂੰ ਬੜੇ ਕਮੈਂਟ ਕੀਤੇ ਵੀ ਆਹ ਭਾਜੀ ਤੁਸੀਂ ਵਧੀਆ ਕੀਤਾ ਵਾ। ਤੇ ਅੱਗੇ ਤੁਸੀਂ ਆਪਣੀ ਵੀਡੀਓ ਵਿੱਚ ਚਲੋ ਆਸ ਕਰਾਂਗੇ ਵੀ ਇਦਾਂ ਦੀ ਇਹਨਾਂ ਨੂੰ ਦਈਏ ਆਪਾਂ ਕਰੈਕਟਰ ਤੇ ਇਦਾਂ ਦੇ ਇਹ ਵੀ ਰੋਲ ਨਿਭਾਇਆ ਕਰਨ। ਬਾਕੀ ਤੁਸੀਂ ਕਮੈਂਟ ਕਰਦੇ ਜੇ, ਸਾਨੂੰ ਉਤਸ਼ਾਹ ਵੀ ਮਿਲਦਾ ਵਾ, ਪਰ ਇਹ ਵੀ ਜਦੋਂ ਕੋਈ ਮਾੜਾ ਕਮੈਂਟ ਆਉਂਦਾ ਨਾ, ਉਦੋਂ ਮਨ ਨੂੰ ਬੜਾ ਦੁੱਖ ਜਿਹਾ ਲੱਗਦਾ ਵਾ, ਕਿਉਂਕਿ ਸਾਡਾ ਕੰਮ ਆ ਵੀਡੀਓ ਤਿਆਰ ਕਰਨੀ। ਜੇ ਅਸੀਂ ਸਾਰੇ ਜਾਣੇ ਇੱਕੋ ਜਿਹੇ ਹੋ ਜਾਈਏ,
ਜੇ ਸਾਰੇ ਚੰਗੇ ਹੋਏ ਤੇ ਫਿਰ ਮਾੜਾ ਕਿਹਨੂੰ ਬਣਾਵਾਂਗੇ?
ਮਾੜਾ ਕਿਹਨੂੰ ਬਣਾਵਾਂਗੇ? ਫਿਰ ਵੀਡੀਓ ਵੇਖਣ ਦਾ ਤੁਹਾਨੂੰ ਵੀ ਮਜ਼ਾ ਨਹੀਂ ਆਉਣਾ ਤੇ ਤੁਸੀਂ ਵੀ ਇਹ ਗੱਲ ਕਹਿਣੀ ਆ ਵੀ ਨਹੀਂ, ਵੀਡੀਓ ਉਹੋ ਜਿਹੀ ਤੁਹਾਡੇ ਕੋਲ ਬਣੀ ਨੀ ਗੀ। ਹੁਣ ਮੈਂ ਤੇ ਜਦੋਂ ਦਾ YouTube ਤੇ ਕੰਮ ਕਰਨਾ ਸ਼ੁਰੂ ਕੀਤਾ, 3 ਸਾਲ ਹੋ ਗਏ, ਮੈਨੂੰ ਅੱਜ ਤੱਕ ਕੋਈ ਵੀ ਰੋਲ ਇੰਨਾ ਵਧੀਆ ਨਹੀਂ ਮਿਲਿਆ। ਮੈਨੂੰ ਹਰ ਵੀਡੀਓ ਦੇ ਵਿੱਚ ਇਦਾਂ ਦਾ ਰੋਲ ਹੀ ਪਲੇ ਕਰਨਾ ਪੈਂਦਾ ਵਾ ਤੇ ਵੇਖ ਕੇ ਸਾਰੇ ਭੈਣ ਭਰਾ ਕਹਿੰਦੇ ਆ ਵੀ ਰਮਨ ਸ਼ਾਇਦ ਹੈ ਹੀ ਇਦਾਂ ਦੀ ਆ।
ਨਹੀਂ, ਹੈ ਨਹੀਂ ਇਦਾਂ ਦੀ।
ਤੇ ਜਦੋਂ ਭੈਣ ਭਰਾ ਕਮੈਂਟ ਮਾੜੇ ਕਰਦੇ ਆ, ਮੇਰੇ ਮਨ ਨੂੰ ਦੁੱਖ ਵੀ ਬੜਾ ਲੱਗਦਾ ਵਾ ਵੀ ਮੈਂ ਵੀਡੀਓ ਜਿਹੜੀ ਆ, ਜਿੱਦਾਂ ਦਾ ਵੀ ਸੀਨ ਮਿਲਦਾ ਵਾ, ਮੈਂ ਆਪਣੇ ਤਨੋਂ ਮਨੋਂ ਨਿਭਾਉਂਦੀ ਆ, ਪਰ ਫੇਰ ਵੀ ਜਦੋਂ ਇਦਾਂ ਦੀ ਗੱਲ ਵੇਖੀਏ ਨਾ, ਹੋਰ ਤਰ੍ਹਾਂ ਹੁੰਦਾ ਵਾ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਮਾੜੇ ਕਮੈਂਟ ਨਾ ਕਰਿਆ ਕਰੋ, ਤੁਸੀਂ ਸਗੋਂ ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੇ ਤੁਸੀਂ ਵਧੀਆ ਕਮੈਂਟ ਕਰੋਗੇ ਨਾ, ਤੇ ਮੈਂ ਉਸ ਤੋਂ ਵੀ ਵਧੀਆ ਐਕਟਿੰਗ ਕਰਨ ਦੀ ਕੋਸ਼ਿਸ਼ ਕਰੂੰਗੀ। ਜਦੋਂ ਤੁਸੀਂ ਕਹਿ ਦਿੰਦੇ ਜੇ ਵੀ ਰਮਨ ਭੈਣ ਜੀ ਇਦਾਂ ਦੀ ਆ, ਫਿਰ ਮੈਂ ਥੋੜੀ ਜਿਹੀ ਗੱਲ ਕਰਨ ਲੱਗੀ, ਦਿਲ ਵੀ ਟੁੱਟ ਜਾਂਦਾ।
ਦਿਲ ਟੁੱਟ ਜਾਂਦਾ ਵਾ।
ਮੈਂ ਗੱਲ ਕਰਨ ਲੱਗੀ ਵੀ ਝਿਜਕਦੀ ਆ ਵੀ ਜੇ ਮੈਂ ਆਹ ਗੱਲ ਕੀਤੀ ਤੇ ਮੇਰੇ ਭੈਣ ਭਰਾ ਮੈਨੂੰ ਇਦਾਂ ਕਹਿਣਗੇ। ਨਹੀਂ, ਤੁਸੀਂ ਇਹ ਸੋਚੋ ਵੀ ਇੱਕ ਵੀਡੀਓ ਆ ਤੇ ਵੀਡੀਓ ਦੇ ਵਿੱਚ ਜਿੱਦਾਂ ਦਾ ਰੋਲ ਮਿਲੇ, ਉਹ ਨਿਭਾਉਣਾ ਪੈਂਦਾ ਵਾ।
ਬਾਕੀ ਤੁਸੀਂ ਜਿੱਥੇ ਵੀ ਸਾਨੂੰ ਮਿਲਦੇ ਜੇ, ਬਾਕੀ ਭੈਣ ਭਰਾ, ਅਸੀਂ ਹੈ ਨਹੀਂ ਇਦਾਂ ਦੇ, ਤੇ ਚਲੋ ਰੋਲ ਤੇ ਸਾਨੂੰ ਕਰਨਾ ਹੀ ਪੈਂਦਾ ਵਾ, ਕਦੇ ਗੁੱਸੇ ਵਾਲਾ ਵੀ ਤੇ ਕਦੇ ਨਰਮੀ ਵਾਲਾ ਵੀ।
ਬਾਕੀ ਗੁਰਦਾਸਪੁਰ ਜਾਈਏ, ਕਿਤੇ ਹੋਰ ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਈਏ, ਭੈਣ ਭਰਾ ਮਿਲਦੇ ਆ, ਬਹੁਤ ਪਿਆਰ ਨਾਲ ਮਿਲਦੇ ਆ ਤੇ ਉਹਨਾਂ ਭੈਣ ਭਰਾਵਾਂ ਨੂੰ ਪਤਾ ਵੀ ਹੋਊਗਾ ਵੀ ਸਾਡੇ ਸੁਭਾਅ ਕਿੱਦਾਂ ਦੇ ਆ, ਕਿਉਂਕਿ ਘਰ ਵਿੱਚ ਸਾਡਾ ਨੇਚਰ ਹੋਰ ਵਾ, ਹੁਣ ਵੀਡੀਓ ਦੇ ਵਿੱਚ ਜਿੱਦਾਂ ਦਾ ਰੋਲ ਮਿਲੇ ਉਦਾਂ ਦਾ ਕਰਨਾ ਪੈਂਦਾ ਵਾ। ਤੇ ਤੁਸੀਂ ਇਹ ਗੱਲ ਨਾ ਅੰਦਾਜ਼ਾ ਨਾ ਲਾਇਆ ਕਰੋ ਵੀ ਜਿਹੜੇ ਬੰਦੇ ਨੂੰ ਇਦਾਂ ਦਾ ਰੋਲ ਮਿਲਿਆ ਵਾ, ਉਹ ਪੱਕਾ ਇਦਾਂ ਦਾ ਹੀ ਹੋਊਗਾ। ਨਹੀਂ, ਇਹ ਆ ਵੀ ਉਹ ਵੇਖ ਲੈਂਦੇ ਆ ਵੀ ਇਹ ਰੋਲ ਇਹ ਬੰਦਾ ਨਿਭਾ ਸਕਦਾ ਵਾ, ਉਹਨੂੰ ਹੀ ਇਹ ਰੋਲ ਦਿੰਦੇ ਆ। ਤੇ ਹੁਣ ਇਹ ਜ਼ਿਆਦਾ ਗੁੱਸੇ ਵਾਲਾ ਰੋਲ ਨਹੀਂ ਕਰ ਸਕਦੇ, ਇਹਨਾਂ ਨੂੰ ਗੁੱਸੇ ਵਾਲਾ ਰੋਲ ਨਹੀਂ ਮਿਲਦਾ।
ਨਹੀਂ, ਚੱਲ ਜੇ ਮਿਲੇ ਵੀ ਤੇ ਕਰ ਵੀ ਲਈਦਾ ਵਾ, ਪਰ ਮੈਂ ਦਿੰਦੇ ਨਹੀਂ ਨਾ ਮੈਨੂੰ।
ਇਹਨਾਂ ਨੂੰ ਘੱਟ ਦਿੰਦੇ ਆ। ਨਹੀਂ, ਚਲੋ ਜਿੱਦਾਂ ਵੀ ਆ, ਇਹਨਾਂ ਨੂੰ ਗੁੱਸੇ ਵਾਲਾ ਘੱਟ ਤੇ ਗੁੱਸੇ ਵਾਲਾ ਜ਼ਿਆਦਾ ਮੈਨੂੰ ਮਿਲ ਜਾਂਦਾ।
ਘੱਟ ਦਿੰਦੇ ਆ।
ਹੁਣ ਮੈਂ ਉਹਨਾਂ ਨੂੰ ਕਹਿਣ ਡਈ ਵੀ ਉਹ ਹੁਣ ਨਾ ਚੇਂਜ ਕਰ ਦਿਓ, ਇਹਨਾਂ ਨੂੰ ਤਾਂ ਗੁੱਸੇ ਵਾਲਾ ਤੇ ਮੈਂ ਹੁਣ ਐਰਕਾ ਗੁੱਸੇ ਵਾਲਾ ਰੋਲ ਨਹੀਂ ਲੈਣਾ। ਤੇ ਗਾੜੀ ਵੇਖੋ ਵੀ ਕਿੱਦਾਂ ਦਾ ਰੋਲ ਮੈਨੂੰ ਦਿੰਦੇ ਆ।
ਹਾਂ।
ਜਿੱਦਾਂ ਦਾ ਵੀ ਦੇਣਗੇ ਉਦਾਂ ਦਾ ਹੀ ਮੈਨੂੰ ਨਿਭਾਉਣਾ ਪੈਣਾ ਵਾ। ਤੇ ਬਾਕੀ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੀ ਆ ਵੀ ਰੱਖੜੀ ਵਾਲੀ ਵੀਡੀਓ ਸਾਡੀ ਹੋ ਗਈ ਜੇ ਕੰਪਲੀਟ।
ਕੰਪਲੀਟ ਹੋ ਗਈ ਆ।
ਤੇ ਕੱਲ ਨੂੰ ਉਹ ਲਾਸਟ ਪਾਰਟ ਪੈਣਾ ਵਾ ਤੇ ਪਰਸੋਂ ਨੂੰ ਸਾਡਾ ਟ੍ਰੇਲਰ ਆਊਗਾ ਨਵੀਂ ਵੀਡੀਓ ਦਾ। ਤੇ
ਬਾਕੀ ਪੇਕੇ ਹੁੰਦੇ ਮਾਵਾਂ ਨਾਲ, ਉਹ ਵੀ ਬੜੀ ਪਸੰਦ ਕੀਤੀ ਭੈਣ ਭਰਾਵਾਂ ਨੇ।
ਉਹ ਵੀ ਅਸੀਂ 100 ਪਾਰਟ ਬਣਾਤਾ ਸੀ।
ਹਾਂ।
ਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਕਹਿੰਦੀ ਆ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀ ਅੱਗੇ ਕੀ ਵੇਖਣਾ ਪਸੰਦ ਕਰੋਗੇ, ਅਸੀਂ ਉਦਾਂ ਦਾ ਹੀ ਤਿਆਰ ਕਰਕੇ ਲੈ ਕੇ ਆਵਾਂਗੇ। ਅਜੇ ਸਾਨੂੰ ਥੋੜੀ ਜਿਹੀ ਟੀਮ ਦੀ ਪ੍ਰੋਬਲਮ ਸੀ, ਪਰ ਐਰਕਾ ਅਸੀਂ ਟੀਮ ਦੇ ਵਿੱਚ ਕਰੈਕਟਰ ਨਵੇਂ ਲਏ ਆ ਤੇ ਉਸ ਹਿਸਾਬ ਨਾਲ ਅਸੀਂ ਵੀਡੀਓ ਵੀ ਬਣਾਵਾਂਗੇ। ਠੀਕ ਆ ਜੀ?
ਹਾਂਜੀ।
ਤੇ ਬਾਕੀ ਇਹ ਆ ਵੀ ਜਿਹੜੀ ਵੀਡੀਓ ਆ ਨਾ, ਬੜੀ ਮਿਹਨਤ ਦੇ ਨਾਲ ਬਣਾਉਣੀ ਪੈਂਦੀ ਆ। ਸਾਡੇ ਭੈਣ ਭਰਾ ਕਹਿ ਦਿੰਦੇ ਆ ਵੀ ਵੀਡੀਓ ਛੋਟੀਆਂ ਹੁੰਦੀਆਂ ਵਾ, ਥੋੜੀਆਂ ਵੱਡੀਆਂ ਬਣਾਇਆ ਕਰੋ।
ਅਸੀਂ ਭਾਵੇਂ 18 ਮਿੰਟ ਦੀ ਬਣਾਉਂਦੇ ਆ, ਪਰ ਸਾਨੂੰ ਮਿਹਨਤ ਬਹੁਤ ਕਰਨੀ ਪੈਂਦੀ।
ਕਈ ਵਾਰ 15 ਦੀ ਬਣਾਉਂਦੇ ਆ, ਕਈ ਵਾਰ 18 ਦੀ, ਮਿਹਨਤ ਬਹੁਤ ਕਰਨੀ ਪੈਂਦੀ ਆ। ਗਰਮੀ ਕਿੱਦਾਂ ਰਹੀ ਆ, ਸਾਨੂੰ ਪੱਖੇ ਬੰਦ ਕਰਕੇ, ਏਸੀ ਬੰਦ ਕਰਕੇ ਤੇ ਫਿਰ ਵੀਡੀਓ ਵੀ ਬਣਾਉਣੀ ਪੈਂਦੀ ਆ, ਆਵਾਜ਼ ਨਾ ਆਵੇ। ਤੇ ਬੜੀ ਤੰਗੀ ਦੇ ਵਿੱਚ ਬੜੀਆਂ ਪ੍ਰੋਬਲਮਾਂ ਇਹਦੇ ਵਿੱਚ ਆਉਂਦੀਆਂ ਵਾ। ਤੇ ਇਹ ਆ ਕਿ ਤੁਸੀਂ ਭੈਣ ਭਰਾ ਸਾਰੇ ਸਾਥ ਦਿਓ ਸਾਡਾ, ਤੇ ਵੀਡੀਓ ਸੌਖੀ ਨਹੀਂ ਬਣਦੀ। ਤੇ ਬਾਕੀ ਇਹ ਆ ਵੀ ਇੰਨੀ ਵੱਡੀ ਵੀਡੀਓ ਫਿਰ ਸਾਰੇ ਜਿਹੜੇ ਕਰੈਕਟਰ ਆ ਉਹ ਵੀ ਹੋ ਜਾਂਦੇ ਗਰਮੀ ਦੇ ਵਿੱਚ ਵੀ, ਗਰਮੀ ਬਹੁਤ ਜ਼ਿਆਦਾ ਆ।
ਹੁਣ 18-20 ਮਿੰਟ ਤੋਂ ਉੱਪਰ ਜ਼ਿਆਦਾ ਹੀ ਵੀ ਬਣਾਈਏ ਨਾ, ਤੇ ਫਿਰ ਵੇਖਣ ਵਾਲਾ ਕਹਿੰਦਾ ਯਾਰ ਇਹ ਤੇ ਲੰਮੀ ਬੜੀ ਆ, ਬੋਰ ਹੋ ਜਾਂਦਾ।
ਹਾਂ। ਤਾਂ ਕਰਕੇ ਫਿਰ ਉਸੇ ਜੇ ਆਪਾਂ ਹਿਸਾਬ ਕਿਤਾਬ ਰੱਖਿਆ ਵੀ ਇੰਨੇ ਕੁ ਮਿੰਟ ਦੀ ਵੀਡੀਓ ਪਾਉਣੀ ਹੁੰਦੀ ਆ, ਤੇ ਮਸਾਂ ਹੀ ਬਣਦੀ ਆ, ਕਿਉਂਕਿ ਤੁਹਾਨੂੰ ਪਤਾ ਵਾ ਬੱਚੇ ਵੀ ਸਕੂਲ ਜਾਂਦੇ ਆ ਤੇ ਉਹਨਾਂ ਘਰ ਦਾ ਵੀ ਕਰਨਾ ਪੈਂਦਾ, ਉਹਨਾਂ ਆਪਣੀ ਪੜ੍ਹਾਈ ਵੱਲ ਵੀ ਧਿਆਨ ਦੇਣਾ ਹੁੰਦਾ ਵਾ।
ਘਰ ਦਾ ਵੀ ਕੰਮ ਕਰਨਾ ਪੈਂਦਾ।
ਤੇ ਇਸ ਕਰਕੇ ਅਸੀਂ ਵੀਡੀਓ ਉਸ ਹਿਸਾਬ ਨਾਲ ਬਣਾਉਂਦੇ ਆ, ਤਾਂ ਕਰਕੇ ਜੇ ਕੋਈ ਬਲੂਪਰ ਵਗੈਰਾ ਵੀ ਆਪਾਂ ਨਹੀਂ ਪਾਉਂਦੇ। ਤੇ ਕੋਈ ਗੱਲ ਨਹੀਂ, ਅੱਗੇ ਤੋਂ ਅਸੀਂ ਥੋੜਾ ਬਲੂਪਰ ਵਗੈਰਾ ਜਾਂ ਹੋਰ ਕੋਈ ਹੋਮ ਟੂਰ, ਆਪਣੀ ਫੈਮਿਲੀ ਇੰਟਰੋਡਕਸ਼ਨ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਕਈ ਭੈਣ ਭਰਾਵਾਂ ਨੇ ਕਮੈਂਟ ਕੀਤਾ ਵਾ ਵੀ ਤੁਸੀਂ ਆਪਣੀ ਫੈਮਿਲੀ ਇੰਟਰੋ ਕਰਵਾਓ। ਹਾਂ, ਜਲਦੀ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ ਵੀ ਅਸੀਂ ਫੈਮਿਲੀ ਦੇ ਵਿੱਚ ਕੌਣ ਕੌਣ ਆ, ਤੇ ਆਪਣਾ ਹੋਮ ਟੂਰ ਵੀ ਤੁਹਾਨੂੰ ਕਰਵਾਵਾਂਗੇ, ਕਿਉਂਕਿ ਭੈਣ ਭਰਾ ਵੇਖਣਾ ਚਾਹੁੰਦੇ ਆ।
ਕਰਦੇ ਵੀ ਹੈਗੇ ਕਮੈਂਟ ਭੈਣ ਭਰਾ ਵੀ ਤੁਸੀਂ ਆਪਣਾ ਹੋਮ ਟੂਰ ਕਰਾਓ ਜਾਂ ਕਿੱਦਾਂ ਬੱਚਿਆਂ ਦੇ ਨਾਲ ਇੰਟਰੋ ਕਰਵਾਓ। ਬਾਕੀ ਇਹ ਆ ਵੀ ਹੁਣ ਉਹ ਵਿਚਾਰੇ ਚੱਲ ਜਾਂਦੇ ਸਕੂਲ, ਟਾਈਮ।
ਨਹੀਂ ਨਹੀਂ, ਕੋਈ ਨਹੀਂ, ਅਸੀਂ ਥੋੜੇ ਦਿਨਾਂ ਤੱਕ ਇਹ ਵੀ ਕੰਮ ਕਰਾਂਗੇ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਫੈਮਿਲੀ ਇੰਟਰੋ ਆਪਣੀ ਦਿਖਾਵਾਂਗੇ। ਚਲੋ ਜੀ, ਹੁਣ ਅਸੀਂ ਜਾਣਾ ਵਾ ਵੀਡੀਓ ਬਣਾਉਣ। ਵੀਡੀਓ ਦਾ ਟਾਈਮ ਹੈ ਥੋੜਾ ਲੇਟ, ਤੇ ਅਸੀਂ ਕਿਹਾ ਵੀ ਆਪਣੇ ਭੈਣ ਭਰਾਵਾਂ ਨਾਲ ਵਲੌਗ ਸਾਂਝਾ ਕਰ ਲਈਏ। ਤੇ ਹੁਣ ਤੁਹਾਨੂੰ
ਨਹੀਂ, ਇੱਕ ਗੱਲ ਰਹਿ ਹੀ ਗਈ ਨਾ, ਰੱਬ ਨਾ ਆਪਣਿਆਂ ਦੀ ਪਰਖ ਅਸੀਂ ਛੋਟੇ ਤੇ ਬਣਾਉਂਦੇ ਆ ਉਹ।
ਹਾਂਜੀ ਹਾਂਜੀ, ਇੱਕ ਅਸੀਂ ਛੋਟਾ ਚੈਨਲ ਵੀ ਸ਼ੁਰੂ ਕੀਤਾ, Sukhjinder Raman ਵਲੌਗ। ਉਹਦੇ ਉੱਪਰ ਸਾਡੀ ਵੀਡੀਓ ਆ ਰਹੀ ਆ ਆਪਣਿਆਂ ਦੀ ਪਰਖ। ਚਲੋ, ਸਾਨੂੰ ਉਮੀਦ ਤੋਂ ਵੱਧ ਸਾਰੇ ਭੈਣ ਭਰਾਵਾਂ ਨੇ ਉੱਤੇ ਪਿਆਰ ਦਿੱਤਾ ਵਾ, ਬਹੁਤ ਪਿਆਰ ਦੇਣ ਡਏ ਆ।
ਉਹਦੇ ਵਿੱਚ ਸਾਡੇ ਨਾਲ ਮਨਜਿੰਦਰ ਤੇ ਜੀਵਨ ਕੰਮ ਕਰਦੇ ਆ।
ਹਾਂਜੀ।
ਅਸੀਂ ਆਪਣੀ ਫੈਮਿਲੀ ਕੰਮ ਕਰਦੇ ਆ ਉੱਤੇ ਸਾਰੀ।
ਉਹ ਵੀਡੀਓ ਬਣਾਉਂਦਿਆਂ ਸਾਨੂੰ ਕਈ ਵਾਰ ਰਾਤ ਦੇ 10 ਵੀ ਵੱਜ ਜਾਂਦੇ, 11 ਵੀ ਵੱਜ ਜਾਂਦੇ ਆ।
ਵੀ ਆਪਣਾ ਟਾਈਮ ਦੇ ਹਿਸਾਬ ਨਾਲ ਐਡਜਸਟ ਕਰ ਲਈਦਾ ਵਾ, ਵੀ ਦਿਨੇ ਉਹਨਾਂ ਨੇ ਵੀ ਜਾਣਾ ਹੁੰਦਾ ਵੀਡੀਓ ਬਣਾਉਣ, ਅਸੀਂ ਵੀ ਵੀਡੀਓ ਬਣਾਉਣ ਜਾਣਾ ਹੁੰਦਾ ਵਾ, ਤੇ ਟਾਈਮ ਨਹੀਂ ਲੱਗਦਾ, ਤੇ ਫਿਰ ਅਸੀਂ ਉਹ ਰਾਤ ਨੂੰ ਬਣਾ ਲੈਂਦੇ ਆ। ਤੇ ਬਾਕੀ ਇਹ ਆ ਵੀ ਤੁਸੀਂ ਭੈਣ ਭਰਾ ਬਹੁਤ ਪਿਆਰ ਦੇਣ ਡਏ ਜੇ, ਤੇ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਚੈਨਲ ਚਲਾਉਣੇ ਆ। ਤੇ ਠੀਕ ਆ, ਵੀਡੀਓ ਵੀ ਵਧੀਆ ਬਣ ਡਈ ਆ, ਉਹਦੇ ਵਿੱਚ ਕਰੈਕਟਰ ਅਜੇ ਘੱਟ ਵਾ, ਕਿਉਂਕਿ ਕਰੈਕਟਰ ਤਾਂ ਘੱਟ ਵਾ ਵੀ ਅਸੀਂ ਰਾਤ ਰੂਤ ਨੂੰ ਬਣਾਉਂਦੇ ਆ। ਥੋੜਾ ਜਿਹਾ ਟਾਈਮ ਦੀ ਐਡਜਸਟਮੈਂਟ ਕਰਕੇ ਉਹਦਾ ਵੀ ਦਿਨੇ ਕਰਿਆ ਕਰਾਂਗੇ।
ਨਹੀਂ, ਉਹਦਾ ਵੀ ਚਲੋ ਹਾਂ, ਕਰਾਂਗੇ।
ਤੇ ਵਿੱਚ ਲਿਆਵਾਂਗੇ ਨਵੇਂ ਕਰੈਕਟਰ ਉਹਦੇ ਵਿੱਚ ਵੀ। ਤੇ ਬਾਕੀ ਜਿੰਨੇ ਵੀ ਅਸੀਂ ਹੈਗੇ ਆ, ਉਹਨਾਂ ਨੂੰ ਤੁਸੀਂ ਪਿਆਰ ਦੇਣ ਡਏ, ਸਾਰਿਆਂ ਨੂੰ ਤੁਸੀਂ ਜਾਣਦੇ ਜੀ। ਤੇ ਬਾਕੀ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਅਸੀਂ ਵੀਡੀਓ ਬਣਾਉਣ ਜਾਣਾ ਵਾ ਤੇ ਅਗਲੇ ਵਲੌਗ ਵਿੱਚ ਤੁਹਾਨੂੰ ਮਿਲਾਂਗੇ।
ਫਿਰ ਮਿਲਾਂਗੇ।